ਜਿਹੜੀ ਤਸਵੀਰ ਤੁਸੀਂ ਇਸ ਸਮੇਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਪਹਿਲੀ ਨਜ਼ਰੇ ਦੇਖਣ ਦੇ ਵਿੱਚ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਲੱਗਦੀ ਹੈ, ਪਰ ਅਸਲ ਦੇ ਵਿੱਚ ਇਹ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਨਹੀਂ, ਇਹ ਉਸ ਚਿੱਤਰਕਾਰ ਦੀ ਤਸਵੀਰ ਆ ਜਿਸ ਨੇ ਪਹਿਲੀ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਾਲਪਨਿਕ ਤਸਵੀਰ ਬਣਾਈ ਸੀ। ਜਦੋਂ ਇਸ ਤਸਵੀਰ ਦੀ ਘੁੰਡ ਚੁਕਾਈ ਹੋਈ ਸੀ ਤਾਂ ਉੱਥੇ ਬਹੁਤ ਸਾਰੇ ਲੋਕ ਇਕੱਠੇ ਹੋਏ ਸੀ। ਉੱਥੇ ਪੰਜਾਬੀ ਦੇ ਪ੍ਰਸਿੱਧ ਕਵੀ ਭਾਈ ਵੀਰ ਸਿੰਘ ਜੀ ਵੀ ਆਏ ਸੀ। ਜਦੋਂ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਤੋਂ ਪਰਦਾ ਚੁੱਕਿਆ ਜਾਂਦਾ ਤਾਂ ਤਸਵੀਰ ਦੇਖਣ ਤੋਂ ਬਾਅਦ ਭਾਈ ਵੀਰ ਸਿੰਘ ਉੱਥੇ ਇੱਕ ਮਿੰਟ ਵੀ ਨਹੀਂ ਰੁਕੇ, ਉੱਥੋਂ ਚਲੇ ਜਾਂਦੇ ਨੇ ਉਹ। ਤੇ ਜਦੋਂ ਲੋਕਾਂ ਨੇ ਉਹਨਾਂ ਤੋਂ ਉੱਥੋਂ ਜਾਣ ਦਾ ਕਾਰਨ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਇਹ ਤਸਵੀਰ ਮੇਰੇ ਨਾਨਕ ਦੀ ਨਹੀਂ ਹੋ ਸਕਦੀ। ਤੁਸੀਂ ਤਸਵੀਰ ਦੇ ਵਿੱਚ ਦੇਖੋ ਕਿ ਸ਼ੋਭਾ ਸਿੰਘ ਨੇ, ਚਿੱਤਰਕਾਰ ਸੀ ਜਿਹੜਾ, ਉਸ ਨੇ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਹੂਬਹੂ ਆਪਣੇ ਵਰਗੀ ਬਣਾਈ ਹੈ। ਆਪਣੇ ਵਰਗੇ ਨੈਣ ਨਕਸ਼ ਉਸ ਨੇ ਉਸ ਤਸਵੀਰ ਦੇ ਵਿੱਚ ਬਣਾਏ ਨੇ। ਅਸਲ ਦੇ ਵਿੱਚ ਇਹ ਤਸਵੀਰ ਉਸ ਨੇ ਆਪਣੀ ਤਸਵੀਰ ਦੇ ਵਿੱਚ ਹੀ ਥੋੜ੍ਹੇ ਜਿਹੇ ਫੇਰ ਬਦਲ ਕਰਕੇ ਬਣਾਈ ਹੈ। ਲਗਭਗ ਇਹ ਤਸਵੀਰ 1934-35 ਦੇ ਵਿੱਚ ਬਣਾਈ ਗਈ ਸੀ ਤੇ ਸਿੱਖਾਂ ਨੂੰ ਇਹ ਤਸਵੀਰ ਬਹੁਤ ਜ਼ਿਆਦਾ ਪਸੰਦ ਵੀ ਆਈ ਸੀ। ਇਸ ਤਸਵੀਰ ਦੇ ਵਿੱਚ ਇਹੋ ਜਿਹੀਆਂ ਹੋਰ ਚੀਜ਼ਾਂ ਵੀ ਜੋੜੀਆਂ ਜਿਹੜੀਆਂ ਸਿੱਖ ਧਰਮ ਦੇ ਬਿਲਕੁਲ ਖਿਲਾਫ ਸੀ, ਜਿਵੇਂ ਕਿ ਗੁਰੂ ਸਾਹਿਬ ਦੇ ਹੱਥ ਦੇ ਵਿੱਚ ਮਾਲਾ ਫੜਾਈ ਗਈ ਹੈ, ਜਦੋਂ ਕਿ ਗੁਰੂ ਸਾਹਿਬ ਆਪਣਾ ਸਾਰਾ ਜੀਵਨ ਇਹਨਾਂ ਖੇਖਣਾਂ ਤੋਂ ਦੂਰ ਰਹਿਣ ਦੀ ਸਿੱਖਿਆ ਦਿੰਦੇ ਰਹੇ ਨੇ। ਉਸ ਤੋਂ ਬਾਅਦ ਵੀ ਕਈ ਗੁਰੂ ਸਾਹਿਬਾਨਾਂ ਦੀ ਫੋਟੋ ਤਸਵੀਰ ਸੀ ਜਿਹੜੀ ਸ਼ੋਭਾ ਸਿੰਘ ਦੁਆਰਾ ਬਣਾਈ ਗਈ ਤੇ ਸਿੱਖਾਂ ਨੂੰ ਬੁੱਤ ਪ੍ਰਸਤੀ ਦੇ ਨਾਲ ਜੋੜਨ ਦਾ ਕੰਮ ਹੋਇਆ ਸੀ ਇੱਥੋਂ ਸ਼ੁਰੂ। ਸਿੱਖਾਂ ਦੇ ਵਾਂਗ ਹੀ ਮੁਸਲਿਮ ਧਰਮ ਦੇ ਵਿੱਚ ਵੀ ਬੁੱਤ ਪ੍ਰਸਤੀ ਦੀ ਮਨਾਹੀ ਹੈ, ਪਰ ਉਹਨਾਂ ਨੇ ਇਸ ਸਿਧਾਂਤ ਨੂੰ ਇੰਨੀ ਦ੍ਰਿੜਤਾ ਦੇ ਨਾਲ ਨਿਭਾਇਆ ਕਿ ਤੁਹਾਨੂੰ ਉਹਨਾਂ ਦੇ ਪੈਗੰਬਰ ਹਜ਼ਰਤ ਮੁਹੰਮਦ ਸਾਹਿਬ ਦੀ ਕਿਤੇ ਵੀ ਫੋਟੋ ਨਹੀਂ ਦਿਖੂਗੀ। ਇੱਕ ਵਾਰ ਇੱਕ ਬ੍ਰਿਟਿਸ਼ ਅਖਬਾਰ ਨੇ ਹਜ਼ਰਤ ਮੁਹੰਮਦ ਸਾਹਿਬ ਦਾ ਇੱਕ ਕਾਰਟੂਨ ਬਣਾਤਾ ਸੀ, ਅਖਬਾਰ ਦੇ ਵਿੱਚ ਛਾਪਤਾ ਤੇ ਪੂਰੀ ਕੌਮ ਸੀ ਜਿਹੜੀ ਮਰਨ ਮਰਾਉਣ ਤੇ ਉਤਰ ਆਈ ਸੀ, ਤਾਂ ਉਹਨਾਂ ਨੇ ਉਹ ਅਖਬਾਰ ਬੈਨ ਕਰਵਾਤਾ ਸੀ। ਇਸੇ ਤਰ੍ਹਾਂ ਇੱਕ ਵਾਰ ਫਰਾਂਸ ਦੇ ਅਖਬਾਰ ਨੇ ਵੀ ਸੰਕੇਤਕ ਤਸਵੀਰ ਛਾਪੀ ਸੀ ਪੈਗੰਬਰ ਹਜ਼ਰਤ ਮੁਹੰਮਦ ਸਾਹਿਬ ਦੀ, ਤਾਂ ਪੂਰੀ ਕੌਮ ਖਫਾ ਹੋਈ ਤੇ ਥੋੜ੍ਹੇ ਦਿਨਾਂ ਬਾਅਦ ਉਸ ਫੋਟੋ ਨੂੰ ਬਣਾਉਣ ਵਾਲੇ ਦਾ ਕਤਲ ਕਰ ਦਿੱਤਾ ਸੀ। ਠੀਕ ਇਸੇ ਤਰ੍ਹਾਂ ਈਸਾਈ ਮਤ ਦੇ ਵਿੱਚ ਵੀ ਹਰ ਕੋਈ ਉਸ ਸਮੇਂ ਆਪਣੀ ਮਰਜ਼ੀ ਦੇ ਨਾਲ ਹੀ ਯਿਸੂ ਮਸੀਹ ਦੀ ਜਿਹੜੀ ਫੋਟੋ ਸੀ ਉਹ ਬਣਾ ਲੈਂਦਾ ਸੀਗਾ। ਤਾਂ ਧਾਰਮਿਕ ਆਗੂਆਂ ਨੂੰ ਲੱਗਿਆ ਵੀ ਇਹ ਗਲਤ ਰਵਾਇਤ ਚੱਲ ਪਈ। ਉਹਨਾਂ ਨੇ ਉਸੇ ਸਮੇਂ ਸਮੇਂ ਨੂੰ ਵਾਚ ਲਿਆ ਸੀ। ਉਹਨਾਂ ਦਾ ਇੱਕ ਸਭ ਤੋਂ ਵੱਡਾ ਧਾਰਮਿਕ ਆਗੂ ਆ ਜਿਹਨੂੰ ਪੋਪ ਕਹਿੰਦੇ ਨੇ, ਉਹਨੇ ਆਪਣੇ ਛੋਟੇ-ਮੋਟੇ ਸਾਰੇ ਜਿੰਨੇ ਵੀ ਧਾਰਮਿਕ ਆਗੂ ਸੀ ਈਸਾਈਆਂ ਦੇ, ਉਹਨਾਂ ਨੂੰ ਇਕੱਠੇ ਕੀਤਾ, ਦੁਨੀਆ ਦੇ ਬਿਹਤਰੀਨ ਚਿੱਤਰਕਾਰ ਬੁਲਾਏ ਤੇ ਵਿਦਵਾਨਾਂ ਨੂੰ ਕਿਹਾ ਵੀ ਤੁਸੀਂ ਤਿੰਨ ਤਸਵੀਰਾਂ ਬਣਾਓ ਸ਼ਾਮ ਤੱਕ। ਤਾਂ ਤਿੰਨ ਤਸਵੀਰਾਂ ਬਣਾਈਆਂ ਗਈਆਂ। ਪਹਿਲੀ ਤਸਵੀਰ ਸੀ ਯਿਸੂ ਮਸੀਹ ਦੀ ਬਚਪਨ ਦੀ, ਆਪਣੀ ਮਾਂ ਮਰੀਅਮ ਦੇ ਗੋਦ ਦੇ ਵਿੱਚ ਖੇਡ ਰਹੇ ਨੇ। ਦੂਜੀ ਤਸਵੀਰ ਜਵਾਨੀ ਦੀ ਤੇ ਤੀਜੀ ਤਸਵੀਰ ਬਣਾਈ ਸੀ ਸਲੀਬ ਤੇ ਚੜਾਉਣ ਵੇਲੇ।
ਤਾਂ ਪੋਪ ਨੇ ਇਹ ਕਿਹਾ ਸੀ ਕਿ ਇਸ ਤੋਂ ਬਿਨਾਂ ਹੋਰ ਕੋਈ ਵੀ ਫੋਟੋ ਸਾਨੂੰ ਪ੍ਰਵਾਨ ਨਹੀਂ ਹੋਊਗੀ, ਤੇ ਉੱਥੇ ਜਾ ਕੇ ਉਹਨਾਂ ਨੇ ਇਸ ਕੁਰੀਤੀ ਨੂੰ ਠੱਲ ਪਾਈ ਸੀ। ਪਰ ਦੂਜੇ ਪਾਸੇ ਜੇ ਅਸੀਂ ਆਪਣੇ ਵਾਲੇ ਪਾਸੇ ਦੇਖੀਏ ਤਾਂ ਸ਼ੋਭਾ ਸਿੰਘ ਦੀ ਜਦੋਂ ਇਹ ਖੇਡ ਸ਼ੁਰੂ ਕਰ ਦਿੱਤੀ ਤਾਂ ਉਸ ਤੋਂ ਬਾਅਦ ਲਗਾਤਾਰ ਇਹ ਸਿਲਸਿਲਾ ਚੱਲਦਾ ਰਿਹਾ। ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਬਿਨਾਂ ਕਿਸੇ ਰੋਕ ਟੋਕ ਤੋਂ ਬਣਾਈਆਂ ਜਾਂਦੀਆਂ ਨੇ। ਜਿਹਦਾ ਜੀਅ ਕਰਦਾ ਗੁਰੂ ਸਾਹਿਬ ਦੀਆਂ ਮੁੱਛਾਂ ਤਾਂਹ ਕਰ ਦਿੰਦਾ, ਜਿਹਦਾ ਜੀਅ ਕਰਦਾ ਮੁੱਛਾਂ ਥੱਲੇ ਕਰ ਦਿੰਦਾ। ਕੋਈ ਗੁਰੂ ਸਾਹਿਬ ਦੇ ਟੋਪੀ ਪਾ ਦਿੰਦਾ ਤੇ ਕੋਈ ਲਿਆ ਕੇ ਬਨਾਵਟੀ ਪੱਗ ਬੰਨ੍ਹ ਦਿੰਦਾ। ਕਿਸੇ ਫੋਟੋ ਦੇ ਵਿੱਚ ਗੁਰੂ ਸਾਹਿਬ ਦੀਆਂ ਅੱਖਾਂ ਅੱਧੀਆਂ ਖੁੱਲ੍ਹੀਆਂ ਨੇ, ਕਿਸੇ ਦੇ ਵਿੱਚ ਪੂਰੀਆਂ ਖੁੱਲ੍ਹੀਆਂ ਨੇ। ਚਿੱਤਰਕਾਰੀ ਦੇ ਵੱਡੇ ਵੱਡੇ ਕੰਪੀਟੀਸ਼ਨ ਹੋ ਰਹੇ ਨੇ, ਜਿਹਦਾ ਜੀਅ ਕਰਦਾ ਜਿਵੇਂ ਜੀਅ ਕਰਦਾ ਫੋਟੋ ਬਣਾ ਦਿੰਦੇ ਨੇ। ਤੇ ਸਾਡੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ, ਜਿਨ੍ਹਾਂ ਨੇ ਇਸ ਚੀਜ਼ ਨੂੰ ਕੰਟਰੋਲ ਕਰਨਾ, ਉਹਨਾਂ ਦਾ ਇਸ ਵੱਲ ਉੱਕਾ ਵੀ ਧਿਆਨ ਨਹੀਂ ਹੈਗਾ। ਤੇ ਅਸੀਂ ਇਹ ਉਮੀਦ ਲਾਈਏ ਤਾਂ ਇਹ ਸਾਡੀ ਬੇਵਕੂਫੀ ਹੋਊਗੀ ਵੀ ਉਹ ਇਸ ਵੱਲ ਧਿਆਨ ਦੇਣਗੇ। ਅੱਜ ਤੋਂ ਕੁਝ ਕੁ ਸਾਲ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਚਿੱਤਰਕਾਰੀ ਦਾ ਮੁਕਾਬਲਾ ਹੋਇਆ ਸੀ ਤੇ ਉੱਥੇ ਵਿਸ਼ਾ ਰੱਖਿਆ ਗਿਆ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਿਹਤਰੀਨ ਫੋਟੋ ਬਣਾਉਣ ਦਾ। ਤੇ ਇਸ ਮੁਕਾਬਲੇ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਸੀ ਸਰਦਾਰ ਜਸਵੰਤ ਸਿੰਘ ਨੇ। ਤੇ ਜਦੋਂ ਨਤੀਜਾ ਆਇਆ ਤੇ ਫੋਟੋ ਸਾਹਮਣੇ ਆਈ ਤਾਂ ਹੈਰਾਨ ਕਰਨ ਦੇਣ ਵਾਲੀ ਫੋਟੋ ਸੀਗੀ। ਉਸ ਵਿਅਕਤੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁੱਖ ਦੀ ਥਾਂ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੀ ਫੋਟੋ ਬਣਾਈ ਸੀ ਤੇ ਜੱਜ ਵੀ ਹੈਰਾਨ ਸੀ। ਉਹਨਾਂ ਨੇ ਪੁੱਛਿਆ ਵੀ ਤੂੰ ਇਹ ਕਿਉਂ ਫੋਟੋ ਬਣਾਈ ਆ? ਤਾਂ ਉਸ ਸਮੇਂ ਉਸ ਚਿੱਤਰਕਾਰ ਨੇ ਇੱਕ ਕਿੱਸਾ ਦੱਸਿਆ। ਉਹਨੇ ਦੱਸਿਆ ਵੀ ਕੁਝ ਸਮਾਂ ਪਹਿਲਾਂ ਉਹਨੇ maharaja ranjeet singh ਦੇ ਨਾਲ ਸੰਬੰਧੀ ਇੱਕ ਕਿਤਾਬ ਪੜ੍ਹੀ ਸੀ ਤੇ ਉਹਦੇ ਵਿੱਚ ਇੱਕ ਕਿੱਸੇ ਦਾ ਜ਼ਿਕਰ ਸੀ। ਉਹਨੇ ਦੱਸਿਆ ਵੀ ਉਸ ਕਿੱਸੇ ਦੇ ਵਿੱਚ ਰੋਪੜ ਦੇ ਇਲਾਕੇ ਦੇ ਸੰਧੀ ਦੇ ਲਈ ਇੱਕ ਮੀਟਿੰਗ ਹੋਈ ਸੀ ਅੰਗਰੇਜ਼ਾਂ ਤੇ ਸਿੱਖ ਰਾਜ ਦੇ ਵਿਚਕਾਰ। ਸਿੱਖ ਰਾਜ ਵੱਲੋਂ ਸਰਦਾਰ ਹਰੀ ਸਿੰਘ ਨਲੂਆ, ਬਾਬਾ ਨਿਧਾਨ ਸਿੰਘ ਪੰਜ ਹੱਥਾ ਤੇ ਫਕੀਰ ਅਜੀਜ਼ੁਦੀਨ ਸਾਹਿਬ ਆਏ ਸੀਗੇ ਤੇ ਅੰਗਰੇਜ਼ਾਂ ਵਾਲੇ ਪਾਸਿਓਂ ਆਏ ਸੀ ਜਨਰਲ ਵਿਲੀਅਮ ਬੈਟਰ। ਸ਼ਿਮਲਾ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਸੀਗੀ। ਮੀਟਿੰਗ ਇੱਕ ਨਹੀਂ ਹੋਈ, ਕਈ ਮੀਟਿੰਗਾਂ ਹੋਈਆਂ ਤੇ ਉਸ ਮੀਟਿੰਗ ਦੇ ਵਿੱਚ ਸੀ ਜਿਹੜਾ ਅੰਗਰੇਜ਼ੀ ਅਫਸਰ ਸੀ ਉਹ ਸਾਡੇ ਸਿੱਖਾਂ ਦੇ ਨਾਲ ਬਹੁਤ ਸਾਰੇ ਖੁੱਲ੍ਹ ਗਿਆ ਸੀਗਾ। ਤਾਂ ਇੱਕ ਦਿਨ ਉਸਨੇ ਫਕੀਰ ਅਜੀਜ਼ੁਦੀਨ ਸਾਹਿਬ ਨੂੰ ਟਿੱਚਰ ਕੀਤੀ ਕਿ ਮੈਂ ਸੁਣਿਆ ਤੁਹਾਡਾ ਰਾਜਾ ਕਾਣਾ ਹੈ, ਉਹਨੂੰ ਕਿਹੜੀ ਅੱਖ ਤੋਂ ਨਹੀਂ ਦਿਖਦਾ, ਉਹ ਸੱਜੀ ਅੱਖ ਤੋਂ ਨਹੀਂ ਦਿਖਦਾ ਜਾਂ ਖੱਬੀ ਅੱਖ ਤੋਂ ਨਹੀਂ ਦਿਖਦਾ। ਤਾਂ ਅੱਗਿਓਂ ਫਕੀਰ ਅਜੀਜ਼ੁਦੀਨ ਸਾਹਿਬ ਨੇ ਇਹੋ ਜਿਹਾ ਜਵਾਬ ਦਿੱਤਾ ਵੀ ਉਸ ਦੇ ਉੱਤੇ ਸਾਰੇ ਪੰਥ ਨੂੰ ਵਾਰੇ ਵਾਰੇ ਜਾਣਾ ਚਾਹੀਦਾ। ਫਕੀਰ ਜੀ ਨੇ ਇਹ ਕਿਹਾ ਸੀਗਾ ਵੀ ਮੈਂ ਕਈ ਸਾਲਾਂ ਤੋਂ ਸ਼ੇਰੇ ਪੰਜਾਬ maharaja ranjeet singh ਦੇ ਨਾਲ ਕੰਮ ਕਰ ਰਿਹਾ, ਮੇਰਾ ਉਹਨਾਂ ਦੇ ਹਰ ਦਰਬਾਰ ਦੇ ਵਿੱਚ ਹੋਣਾ ਜ਼ਰੂਰੀ ਹੁੰਦਾ, ਪਰ ਮੇਰੇ ਮਾਲਕ ਸ਼ੇਰੇ ਪੰਜਾਬ maharaja ranjeet singh ਦਾ ਰੁਤਬਾ ਇੰਨਾ ਉੱਚਾ ਹੈ, ਉਹਨਾਂ ਦੀ ਸ਼ਖਸੀਅਤ ਇੰਨੀ ਮਹਾਨ ਆ ਕਿ ਮੈਂ ਉਹਨਾਂ ਦੇ ਚਿਹਰੇ ਵੱਲ ਦੇਖਣ ਦੀ ਹਿੰਮਤ ਨਹੀਂ ਕਰ ਸਕਦਾ।
ਮੈਂ ਹਰ ਸਮੇਂ ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਨੀਵੀਂ ਪਾ ਕੇ ਉਹਨਾਂ ਦੇ ਹੁਕਮ ਦੀ ਤਾਮੀਲ ਕਰਨ ਦੀ ਉਡੀਕ ਕਰਦਾ ਰਹਿੰਦਾ, ਪਰ ਮੈਂ ਉਹਨਾਂ ਦੇ ਚਿਹਰੇ ਵੱਲ ਕਦੇ ਨਹੀਂ ਦੇਖਦਾ। ਤੇ ਉਸ ਸਮੇਂ ਫਕੀਰ ਨੇ ਆਪਣੀ ਸਿਆਣਪ ਦੇ ਨਾਲ ਇਹੋ ਜਿਹਾ ਜਵਾਬ ਦਿੱਤਾ ਕਿ ਗੋਰੇ ਅਫਸਰ ਨੇ ਸੋਚਿਆ ਵੀ ਨਹੀਂ ਹੋਣਾ। ਤਾਂ ਉੱਥੇ ਚਿੱਤਰਕਾਰ ਨੇ ਇਹ ਕਿਹਾ ਸੀਗਾ ਵੀ ਇਸ ਘਟਨਾ ਤੋਂ ਮੈਨੂੰ ਇਹ ਚਿੱਤਰ ਬਣਾਉਣ ਦੀ ਪ੍ਰੇਰਨਾ ਮਿਲੀ ਸੀ ਵੀ ਜੇ ਫਕੀਰ ਅਜੀਜ਼ੁਦੀਨ ਵਰਗਾ ਉੱਚ ਕੋਟੀ ਦਾ ਵਿਦਵਾਨ ਤੇ ਨੀਤੀਵਾਨ, ਉਹਦੇ ਵਿੱਚ ਇੰਨੀ ਸਮਰੱਥਾ ਨਹੀਂ ਵੀ ਉਹ ਮਹਾਰਾਜਾ ਰਣਜੀਤ ਸਿੰਘ ਦੇ ਮੂੰਹ ਵੱਲ ਦੇਖ ਸਕੇ, ਤਾਂ ਮੇਰੇ ਵਰਗਾ ਧੂੜ ਦਾ ਇੱਕ ਕਿਣਕਾ ਹਿਮਾਲਿਆ ਪਰਬਤ ਤੋਂ ਵੀ ਵੱਡੇ ਦਾਇਰੇ ਵਾਲੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ਮਾਨ ਤੇ ਜਲਾਲ ਨਾਲ ਭਰੇ ਹੋਏ ਮੁਖ ਦਾ ਕਲਪਨਾ ਕਿਵੇਂ ਕਰ ਸਕਦਾ। ਤੇ ਨਾਲ ਹੀ ਉਸ ਨੇ ਤਸਵੀਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀਆਂ ਅੱਡੀਆਂ ਸੀ ਜਿਹੜੀਆਂ ਉਹ ਪਾਟੀਆਂ ਹੋਈਆਂ ਬਣਾਈਆਂ ਸੀ ਤੇ ਉਹਨਾਂ ਦੇ ਵਿੱਚੋਂ ਖੂਨ ਸਿੰਮ ਰਿਹਾ ਸੀ ਉਸ ਸਮੇਂ। ਤੇ ਜੱਜਾਂ ਨੇ ਉੱਥੇ ਫੇਰ ਇੱਕ ਪ੍ਰਸ਼ਨ ਪੁੱਛਿਆ ਸੀਗਾ ਵੀ ਅੱਜ ਤੱਕ ਜਦੋਂ ਵੀ ਕੋਈ ਵੀ ਅਸੀਂ ਗੁਰੂ ਨਾਨਕ ਦੇਵ ਜੀ ਦੀ ਫੋਟੋ ਦੇਖਦੇ ਹਾਂ ਤਾਂ ਉਹਨਾਂ ਦੇ ਵਿੱਚ ਅਸੀਂ ਹਮੇਸ਼ਾ ਇਹ ਦੇਖਿਆ ਵੀ ਗੁਰੂ ਸਾਹਿਬ ਦੇ ਚਰਨ ਜਿਹੜੇ ਐਨ ਗੋਰੇ ਚਿੱਟੇ ਤੇ ਕੋਮਲ ਦਿਖਦੇ ਸੀ, ਤੇ ਫੇਰ ਤੁਸੀਂ ਗੁਰੂ ਸਾਹਿਬ ਦੀਆਂ ਅੱਡੀਆਂ ਪਾਟੀਆਂ ਕਿਉਂ ਦਿਖਾਈਆਂ ਨੇ? ਤਾਂ ਉੱਥੇ ਚਿੱਤਰਕਾਰ ਨੇ ਬਹੁਤ ਸੋਹਣਾ ਜਵਾਬ ਦਿੱਤਾ ਸੀ। ਉਹਨੇ ਕਿਹਾ ਵੀ ਜਿਹੜਾ ਬਾਬਾ ਨਾਨਕ ਸੁਮੇਲ ਪਰਬਤ ਤੋਂ ਲੈ ਕੇ ਮੱਕੇ ਮਦੀਨੇ ਤੱਕ ਤੇ ਦੂਜੇ ਪਾਸੇ ਥਾਈਲੈਂਡ ਤੱਕ ਦੇ ਇਲਾਕੇ ਦੇ ਵਿੱਚੋਂ ਪੈਦਲ ਤੁਰ ਕੇ ਗਿਆ, ਜਿਹਨੇ ਅਧੇੜ ਉਮਰ ਦੇ ਵਿੱਚ ਆਪ ਖੁਦ ਖੇਤੀ ਕੀਤੀ, ਤਾਂ ਤੁਸੀਂ ਇਹ ਸੋਚੋ ਉਸ ਦੇ ਪੈਰ ਇੰਨੇ ਮੁਲਾਇਮ ਕਿਵੇਂ ਹੋਣਗੇ। ਤੇ ਚਿੱਤਰਕਾਰਾਂ ਦਾ ਜਿਹੜਾ ਜਵਾਬ ਸੀ ਉਹ ਸੁਣ ਕੇ ਜੱਜ ਹੈਰਾਨ ਹੋ ਗਏ। ਤਾਂ ਉੱਥੇ ਉਹਨਾਂ ਪੰਜ ਜੱਜਾਂ ਨੇ ਸਰਬਸੰਮਤੀ ਦੇ ਨਾਲ ਉਸ ਬੰਦੇ ਨੂੰ ਪਹਿਲੇ ਨੰਬਰ ਦਾ ਹੱਕਦਾਰ ਚੁਣਿਆ। ਮੈਂ ਸੋਚਦਾ ਵੀ ਕਾਸ਼ ਜਿੰਨੀ ਉਸ ਚਿੱਤਰਕਾਰ ਦੀ ਸੋਚ ਵਧੀਆ ਸੀ, ਕਾਸ਼ ਕਿਤੇ ਵੀ ਜਿਨ੍ਹਾਂ ਦੇ ਹੱਥ ਦੇ ਵਿੱਚ ਕੌਮ ਦੀ ਬਾਗਡੋਰ ਆ ਉਹਨਾਂ ਦੀ ਮੱਤ ਵੀ ਉਸ ਤਰ੍ਹਾਂ ਦੀ ਹੁੰਦੀ। ਸ਼ੋਭਾ ਸਿੰਘ ਦੀ ਬਣਾਈ ਹੋਈ ਇਹ ਤਸਵੀਰ ਆ ਜਿਹੜੀ ਅੱਜ ਲੋਕਾਂ ਦੇ ਮਨ ਦੇ ਵਿੱਚ ਇੰਨਾ ਕੁ ਘਰ ਕਰ ਚੁੱਕੀ ਹੈ ਵੀ ਇਹਦੇ ਖਿਲਾਫ ਜਿੰਨਾ ਮਰਜ਼ੀ ਰੌਲਾ ਪਾ ਲਈਏ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਤਸਵੀਰ ਆ ਜਿਹੜੀ ਇਹ ਮਿਲਾਵਟ ਦਾ ਇੱਕ ਛੋਟਾ ਜਿਹਾ ਉਦਾਹਰਨ ਹੈ ਜਿਹੜੀ ਸਾਡੇ ਸਿੱਖ ਧਰਮ ਦੇ ਵਿੱਚ ਕੀਤੀ ਗਈ ਆ। ਇਹ ਤੋਂ ਬਹੁਤ ਬਹੁਤ ਵੱਡੀਆਂ ਮਿਲਾਵਟਾਂ ਹੋਈਆਂ ਨੇ, ਇੱਥੋਂ ਸ਼ੁਰੂਆਤ ਹੋਈ ਸੀ। ਜੇ ਤੁਸੀਂ ਚਾਹੁੰਦੇ ਹੋ ਵੀ ਕੀ ਕੀ ਮਿਲਾਵਟ ਕਿਹਨੇ ਕਿਹਨੇ ਕੀਤੀ ਤੇ ਕਿਉਂ ਕੀਤੀ, ਇਹ ਪੜ੍ਹਨਾ ਚਾਹੁੰਦੇ ਹੋ ਤਾਂ ਕੁਲਵੀਰ ਸਿੰਘ ਕੌੜਾ ਦੀ ਇੱਕ ਕਿਤਾਬ ਹੈ ਸਿੱਖ ਵੀ ਨਿਗਲਿਆ ਗਿਆ, ਉਸ ਨੂੰ ਤੁਸੀਂ ਪੜ੍ਹ ਸਕਦੇ ਹੋ। ਜੇ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਖੁਦ ਵੀ ਸਬਸਕ੍ਰਾਈਬ ਕਰੋ ਤੇ ਨਾਲ ਆਪਣੇ ਦੋਸਤਾਂ ਮਿੱਤਰਾਂ ਤੋਂ ਵੀ ਸਬਸਕ੍ਰਾਈਬ ਕਰੋ ਤਾਂ ਕਿ ਸਿੱਖ ਧਰਮ ਦੇ ਸੰਬੰਧੀ ਇਹੋ ਜਿਹੀ ਜਾਣਕਾਰੀ ਤੁਹਾਨੂੰ ਆਸਾਨੀ ਨਾਲ ਮਿਲ ਸਕੇ।